Sri Muktsar Sahib ਦੇ ਪਿੰਡ ਤਾਮਕੋਟ ਦੇ ਵਿੱਚ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ ਹੈ। ਪਿੰਡ ਦੇ ਹੀ ਕੁਝ ਨੌਜਵਾਨਾਂ ਨੇ ਆਪਸੀ ਰੰਜਿਸ਼ ਦੇ ਚੱਲਦੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰਕੇ ਇਸ ਨੌਜਵਾਨ ਦਾ ਕਤਲ ਕਰ ਦਿੱਤਾ ਹੈ। ਮ੍ਰਿਤਕ ਦੀ ਉਮਰ ਅਠਾਰਾਂ ਸਾਲ ਦੱਸੀ ਜਾ ਰਹੀ ਹੈ, ਜਿਸ ਦਾ ਨਾਮ ਕਸ਼ਮੀਰ ਸਿੰਘ ਹੈ। ਇਸ ਨੂੰ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰਕੇ ਕਤਲ ਕਰ ਦਿੱਤਾ ਹੈ। ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਡੇਢ ਸਾਲ ਪਹਿਲਾਂ ਪਿੰਡ ਦੇ ਹੀ ਕੁਝ ਨੌਜਵਾਨਾਂ ਦੇ ਨਾਲ ਝੋਨੇ ਨੂੰ ਲੈ ਕੇ ਸਾਡੇ ਪੁੱਤ ਦੀ ਲੜਾਈ ਹੋਈ ਸੀ, ਜਿਸ ਦੀ ਰੰਜਿਸ਼ ਉਹ ਹਜੇ ਤੱਕ ਰੱਖੀ ਬੈਠੇ ਸੀ ਤੇ ਅੱਜ Sri Muktsar Sahib ਦੇ ਪਿੰਡ ਤਾਮਕੋਟ ਦੇ ਵਿੱਚ ਇਹਨਾਂ ਵਿਰੋਧੀਆਂ ਨੇ, ਇਹਨਾਂ ਹਮਲਾਵਰਾਂ ਨੇ ਉਸ ਨੌਜਵਾਨ ਕਸ਼ਮੀਰ ਸਿੰਘ ਨੂੰ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰਕੇ ਕਤਲ ਕਰ ਦਿੱਤਾ ਹੈ।
ਮਾਮਲਾ ਸਰ ਇਹ ਹੋਇਆ ਜੀ, ਆਪਣਾ ਨਾ ਬੇਟਾ ਸੀਗਾ ਸੋਲਾਂ ਸਤਾਰਾਂ ਕੁ ਸਾਲ ਦਾ, ਤੇ ਕੋਈ ਝੋਨੇ ਦੀ ਨਾ ਅੱਜ ਤੋਂ ਪਹਿਲਾਂ ਦੋ ਤਿੰਨ ਸਾਲ ਪਹਿਲਾਂ ਕੋਈ ਰੰਜਿਸ਼ ਸੀਗੀ ਮਾੜੀ ਮੋਟੀ, ਉਸ ਦੀ ਰੰਜਿਸ਼ ਦੇ ਨਾਲ ਹੀ ਇਹ ਬੇਰਹਿਮੀ ਨਾਲ ਮੇਰੇ ਬੱਚੇ ਦਾ ਕਤਲ ਹੋਇਆ ਜੀ। ਸਾਡੇ ਪਿੰਡ ਦੇ ਹੀ ਆ ਬੰਦੇ ਜੀ ਕੋਈ, ਬ- ਉਹੀ ਬਗ- ਮਾੜਾ ਮੋਟਾ ਚੱਕਰ ਨਾਲ ਹੀ ਕ- ਕਰਤਾ ਉਹਨਾਂ ਨੇ ਜੋ ਕਰਤਾ।
ਤੁਹਾਨੂੰ ਕਿਵੇਂ ਪਤਾ ਲੱਗਿਆ ਕਤਲ ਹੋਇਆ ਕਿ ਕੀ ਕੀ- ਕਾਹਦੇ ਨਾਲ ਮਤਲਬ?
ਸਾਨੂੰ ਇਹ ਪਤਾ ਲੱਗਿਆ ਜੀ ਉਹ ਮਾਲ ਝਾੜਦਾ ਭੇਡਾਂ ਬੱਕਰੀਆਂ। ਅਸੀਂ ਜਦੋਂ ਮਾਲ ਘਰੇ ਆ ਗਿਆ ਤੇ ਉਹ ਮਾਲ ਮੈਂ ਵੇਖਣ ਲੱਗ ਪਈ, ਮਾਲ ਤਾਂ ਪ- ਪਿੱਛੇ ਤਾੜਦੇ ਨੇ ਵਾੜੀ 'ਚ, ਤੇ ਮਾਲ ਘਰੇ ਕਾਹਤੋਂ ਆ ਗਿਆ? ਉਹ ਜਦੋਂ ਮੈਂ ਮਾਲ ਮਗਰ ਗਿਆ, ਮਾਲ ਤਾਂ ਮੇਰੇ ਤੋਂ ਹੋਰ ਹੀ ਨਹੀਂ ਕਿਸੇ ਨੇ ਰਾਹ 'ਚ ਫੜ ਲਿਆ, ਤੇ ਮੈਂ ਗਾਂਹ ਲੜਦਿਆਂ ਨੂੰ ਵੇਖ ਕੇ ਤੇ ਗਾਂਹ ਛਡਾਉਣ ਜਾ ਵੜਿਆ। ਉਹ ਮੇਰੇ ਜਾਂਦੇ ਨੂੰ ਉਹ ਢਾਈ ਬੈਠੇ ਸੀਗੇ।
ਕਾਹਦੇ ਨਾਲ ਮਾਰਿਆ, ਕੋਈ ਪਤਾ ਲੱਗਿਆ?
ਮੈਂ ਤਾਂ ਜੀ ਸਰਗੇ ਸੁਰਗੇ ਜੇ ਵੇਖੇ ਉਹਨਾਂ ਦੇ ਹੱਥਾਂ 'ਚ, ਹੋਰ ਨਹੀਂ ਕੋਈ ਵੇਖਿਆ।
ਕੀ ਮੰਗ ਕਰਦੇ ਹੋ?
ਉਹ ਇੱਕ ਆਪਣੀ ਹੁੰਦੀ ਉਹ ਜਿਹੜੀ ਉਹ ਸਰਗੇ ਜਾਂ ਮੋੜਦੀ ਜਿਹੜੀ।
ਕੀ ਮੰਗ ਕਰਦੇ ਹੋ?
ਮੰਗ ਅਸੀਂ ਤਾਂ ਇਨਸਾਫ ਕਰਦੇ ਵੀ ਸਾਡੇ ਜਿਵੇਂ ਪੁੱਤ ਨੂੰ ਮੰਨ ਲਾ ਚਾਹੀ ਉਵੇਂ ਅਗਲਿਆਂ ਨੂੰ ਵੀ ਆਵੇ।
ਤੇ ਇਹ ਜਿਹੜਾ ਕਸ਼ਮੀਰ ਸਿੰਘ ਹੈ, ਇਹ ਮੇਰਾ ਭਾਣਜਾ ਹੈ। ਭਾਣਜੇ ਦਾ ਮਤਲਬ ਬੇਟਾ ਸੀ।
ਆਹ ਫੋਟੋ ਆ ਯਾਰ ਇਹ ਕਿਸਮੇ।
ਇਹ ਮਤਲਬ ਪਿੰਡ ਦੇ ਵਿੱਚ ਕੋਈ ਪਿਛਲੀ ਕੋਈ ਦੋ ਤਿੰਨ ਸਾਲਾਂ ਦੀ ਰੰਜਿਸ਼ ਸੀਗੀ, ਉਹਦੇ ਕਾਰਨ ਕੱਲ ਸੱਤ ਸਾਢੇ ਸੱਤ ਵਜੇ ਉਹਨੂੰ ਰੋਕ ਕੇ ਬੇਰਹਿਮੀ ਦੇ ਨਾਲ ਉਹਦਾ ਲਗਭਗ ਮਤਲਬ ਪੰਜ ਛੇ ਤਾਂ ਪਰਿਵਾਰ ਦੇ ਸੀਗੇ, ਕੁਛ ਅਣਪਛਾਤੇ ਦਸ ਗਿਆਰਾਂ ਬੰਦੇ ਸੀਗੇ।
ਕਿੱਥੋਂ ਦੇ ਰਹਿਣ ਵਾਲੇ ਸੀ ਕੋਈ?
ਉਹ ਪਿੰਡ ਤਾਮਕੋਟ ਦੇ।
ਇੱਕ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਵੀ ਇੱਕ ਅ, ਲੜਕੇ ਦੀ ਡੈਥ ਹੋਈ ਵੀ ਆ ਤੇ ਸਿਵਲ ਹਸਪਤਾਲ ਵਿੱਚ ਡ- ਮੋਰਚੇ 'ਚ ਡੈੱਡ ਬੋਡੀ ਪਈ ਆ। ਇੱਥੇ ਮੌਕੇ ਤੇ ਪਹੁੰਚ ਕੇ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਆ। ਇਹ ਲੜਕੇ ਦੇ ਪਿਤਾ ਦੀ ਸਟੇਟਮੈਂਟ ਲੈ ਕੇ ਬੀ ਐਨ ਐਸ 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 ਤਹਿਤ ਇਹਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਆ ਤੇ ਪੋਸਟਮਾਰਟਮ ਰਿਪੋਰਟ ਆਉਣ ਤੇ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।